ਵੀਰ ਜੀ, ਮੇਰਾ ਨਾਮ ਨਰਿੰਦਰ ਕੁਮਾਰ ਕਾਲਾ ਜੈਨ, ਵਾਰਡ ਨੰਬਰ ਦੋ, ਗੁਰੂ ਕੀ ਨਗਰੀ ਤਲਵੰਡੀ ਸਾਬੋ ਤੋਂ ਮੈਂ ਆਜ਼ਾਦ ਉਮੀਦਵਾਰ ਵਜੋਂ ਖੜ੍ਹਾ ਹੋਇਆ ਹਾਂ। ਮੇਰਾ ਚੋਣ ਨਿਸ਼ਾਨ ਹਵਾਈ ਜਹਾਜ਼ ਹੈ। ਮੁੱਦੇ ਤਾਂ ਜੀ ਮੇਰੇ ਸਾਰਿਆਂ ਨਾਲੋਂ ਪਹਿਲਾਂ ਇਹੀ ਸ- ਦੇਖਣ 'ਤੇ ਔਰ ਸੁਣਨ ਦੇ ਵਿੱਚ ਆਏ ਨੇ। ਸਾਰਿਆਂ ਨਾਲੋਂ ਵੱਡੀ ਸਮੱਸਿਆ ਤਾਂ ਨੱਤ ਰੋਡ 'ਤੇ ਜਿਹੜੀ ਸਾਰਿਆਂ ਨਾਲੋਂ ਵੱਡੀ ਸਮੱਸਿਆ ਬਣੀ ਹੋਈ ਆ, ਇਹ ਹੈਗੀ ਟਰੈਫਿਕ ਦੀ। ਮੈਂ ਪੰਜ ਛੇ ਸਾਲਾਂ ਤੋਂ ਇਹਦੇ ਮੈਂ ਦੇਖ ਰਿਹਾ ਹਾਂ ਵੀ ਟਰੈਫਿਕ ਦੀ ਸਮੱਸਿਆ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਜੋ ਇੱਥੋਂ ਦੇ ਵਸਨੀਕ ਨੇ, ਜਦੋਂ ਸਵੇਰੇ ਅ, ਸਕੂਲ ਦਾ ਟਾਈਮ ਹੁੰਦਾ ਜਾਂ ਛੁੱਟੀ ਦਾ ਟਾਈਮ ਹੁੰਦਾ, ਉਦੋਂ ਸਮੱਸਿਆ ਟਰੈਫਿਕ ਦੀ ਬਹੁਤ ਜ਼ਿਆਦਾ ਆਉਂਦੀ ਹੈ, ਲੰਘਣ ਕਰਨ ਨੂੰ ਬਹੁਤ ਜ਼ਿਆਦਾ ਔਖਾ ਹੁੰਦਾ। ਮੈਂ ਉਸ ਸਮੱਸਿਆ ਦਾ ਹੱਲ ਬਹੁਤ ਧਿਆਨ ਦੇ ਨਾਲ ਕਰੂੰਗਾ ਔਰ ਮੇਰੇ ਉਹ ਧਿਆਨ ਦੇ ਵਿੱਚ ਵੀ ਹੈ ਵੀ ਹੈ। ਸਾਰਿਆਂ ਨਾਲੋਂ ਵੱਡਾ ਸਮ- ਮਸਲਾ ਇਹ ਹੈ। ਇੱਕ ਇੱਥੇ ਸੀਵਰੇਜ ਦੀ ਸਮੱਸਿਆ ਹੈਗੀ, ਇੱਕ ਅਵਾਰਾ ਕੁੱਤਿਆਂ ਦੀ ਜੀ, ਇੱਕ ਸਾਰਿਆਂ ਨਾਲੋਂ ਵੱਡਾ ਮਸਲਾ ਜਿਹੜਾ ਆਲ ਤਲਵੰਡੀ ਦਾ ਜੋ ਹੈ, ਉਹ ਹੈਗਾ ਜੀ ਆਪਣਾ ਹਿੰਦੂ ਭਾਈਚਾਰੇ ਦਾ, ਜੋ ਅੱਜ ਕੱਲ੍ਹ ਦੁਕਾਨਦਾਰਾਂ ਨੂੰ ਮੁਸ਼ਕਲ ਆ ਰਹੀਆਂ ਨੇ, ਉਹਦਾ ਆਪਣਾ ਪਹਿਲ ਦੇ ਆਧਾਰ 'ਤੇ ਹੱਲ ਕਰਾਂਗੇ ਜੀ। ਬਾਹਰ ਸਾਰਿਆਂ ਨਾਲੋਂ ਵੱਡਾ ਇਹੀ ਹੈ ਜੀ ਵੀ ਪੰਜ ਲੱਖ ਤੱਕ ਰੁਪਏ ਦਾ ਜੋ ਮੈਂ ਆਪਦੇ ਕੋਲ ਪੱਲਿਓਂ ਖਰਚ ਕਰਕੇ ਇੱਕ ਤਾਂ ਇੱਥੇ ਲਾਇਬ੍ਰੇਰੀ ਦਾ ਪ੍ਰਬੰਧ ਕਰਨਾ ਹੈਗਾ ਜੀ, ਇੱਕ ਹੀ ਸੀ ਸੀ ਟੀ ਵੀ ਕੈਮਰੇ ਹੋ ਗਏ, ਇੱਕ ਆਪਣੇ ਹੋ ਗਏ ਸਟਰੀਟ ਲਾਈਟਾਂ ਜੀ। ਸਾਰਿਆਂ ਨਾਲੋਂ ਵੱਡਾ ਮਸਲਾ ਤਾਂ ਇਹੀ ਬਹੁਤ ਵੱਡਾ ਮਸਲਾ ਹੈ, ਕਿਉਂਕਿ ਅੱਜ ਕੱਲ੍ਹ ਚੋਰੀਆਂ ਚਕਾਰੀਆਂ ਬਹੁਤ ਜ਼ਿਆਦਾ ਵੱਧ ਗਈਆਂ ਹੈਗੀਆਂ ਨੇ, ਕੋਈ ਕਿਸੇ ਦੀ ਸੁਣਵਾਈ ਹੈ ਨਹੀਂ। ਗੌਰਮੈਂਟ ਦੇ ਵਿੱਚ ਧਿਆਨ ਵਿੱਚ ਲਿਆ ਕੇ, ਜੇ ਗੌਰਮੈਂਟ ਨਹੀਂ ਕਰਦੀ ਇਹ ਕੰਮ, ਤਾਂ ਘੱਟੋ ਘੱਟ ਮੈਂ ਆਪਦੇ ਪੱਲਿਓਂ ਆਪਦੇ ਪੱਲਿਓਂ ਕਰਵਾ ਕੇ, ਮੈਂ ਵਾਅਦਾ ਕਰਦਾ ਲੋਕਾਂ ਨਾਲ ਕਿ ਮੈਂ ਆਪਦੇ ਪੱਲਿਓਂ ਕਰਵਾਊਂਗਾ ਇਹ ਕੰਮ। ਮੈਨੂੰ ਇੱਕ ਵਾਰੀ ਵਾਰਡ ਵਾਸੀ ਸੇਵਾ ਦਾ ਮੌਕਾ ਜ਼ਰੂਰ ਦੇਣ, ਮੇਰਾ ਚੋਣ ਨਿਸ਼ਾਨ ਹਵਾਈ ਜਹਾਜ਼ ਆ, ਉਹਦਾ ਬਟਨ ਦਬਾ ਕੇ ਮੈਨੂੰ ਕਾਮਯਾਬ ਜ਼ਰੂਰ ਕਰਨਾ। ਇਹੀ ਮੇਰਾ ਸਾਰਿਆਂ ਨਾਲੋਂ ਵੱਡੀ ਮੇਰੀ ਬੇਨਤੀ ਸਾਰਿਆਂ ਨਾਲੋਂ ਵੱਡੀ ਇਹੀ ਹੈ ਆਪਣੇ ਵਾਰਡ ਵਾਸੀਆਂ ਨੂੰ, ਇੱਕ ਵਾਰੀ ਮੈਨੂੰ ਸੇਵਾ ਦਾ ਮੌਕਾ ਜ਼ਰੂਰ ਦੇ ਕੇ ਦੇਖਣ, ਮੇਰੇ 'ਤੇ ਵਿਸ਼ਵਾਸ ਕਰਨ।